ਐ ਬੜੇ ਮੌਕੇ ਤੇ ਆਇਆ, ਆ ਜਾ ਆੜੀ ਸਰੋਂ ਵਢਾ।
ਯਾਰ ਅੱਜ ਤਾਂ ਮੇਰੇ ਕੋਲ ਟਾਈਮ ਹੈ ਨਹੀਂ, ਤੈਨੂੰ ਪਤਾ ਮੈਂ ਲਿਆਂਦੀ ਆ ਗੱਡੀ ਤੇ ਜਿੰਦਰ ਵਰਗੇ ਮੇਰੇ ਬਾਹਲਾ ਖਹਿੜੇ ਪਏ ਵੇ ਆ, ਕਹਿੰਦੇ ਸ਼ਹਿਰ ਜਾ ਕੇ ਪਾਰਟੀ ਕਰਨੀ ਆ, ਉਧਰ ਚੱਲੇ, ਨਾਲੇ ਉੱਥੇ ਇੱਕ ਦੋ ਕੰਮ ਆ ਸਾਨੂੰ ਯਾਰ।
ਉਹ ਚੱਲ ਸਰੋਂ ਦਾ ਕੀ ਆ, ਕੱਲ੍ਹ ਨੂੰ ਪਰਸੋਂ ਵੱਢ ਲਾਂਗੇ, ਮੈਂ ਵੀ ਤੁਹਾਡੇ ਨਾਲ ਹੀ ਚੱਲਦਾ।
ਉਹ ਨਹੀਂ ਓ ਭਰਾਵਾ, ਤੂੰ ਪੀ ਕੇ ਮੁੜ ਕੇ ਕੋਈ ਗਰਾਰੀ ਟਾਲੀ ਹੁੰਦੀ ਆ, ਖਰੀ ਕਰਨ ਲੱਗ ਜਾਂਦਾ ਪੀ ਕੇ, ਤੈਨੂੰ ਪਊਆ ਦੀ ਆ ਘਰੇ ਲਿਆ ਦਿਆਂਗੇ।
ਉਹ ਨਹੀਂ ਯਾਰ, ਹੁਣ ਨਹੀਂ ਮੈਂ ਦਾਰੂ ਦਾ ਲਾਲਚ ਕਰਦਾ। ਗੱਲ ਤਾਂ ਇਹ ਆ ਵੀ ਉੱਥੇ ਨਾਲੇ ਤਾਂ ਘੁੰਮ ਫਿਰ ਆਵਾਂਗੇ, ਨਾਲੇ ਗੱਲਾਂ ਬਾਤਾਂ ਹੋ ਜਾਣਗੀਆਂ। ਮੈਂ ਕੱਪੜੇ ਪਾ ਕੇ ਹੁਣੇ ਆ ਗਿਆ, ਤੂੰ ਤਾਂ ਤਿਆਰ ਰਹੋ।
ਗੱਲ ਸੁਣ ਲਾੜੀ, ਤੇਰੇ ਚਪੇੜੇ ਪੈਣਗੇ ਜੇ ਪੀ ਕੇ ਖਰੀ ਕੀਤੀ, ਕੁੱਟ ਕੇ ਲਿਆਉਂ ਉੱਥੋਂ।
ਨਹੀਂ ਨਹੀਂ ਕਰਦਾ, ਤੇ ਭੱਜ ਨਾ ਜਾਇਓ ਚੰਗਾ।
ਠੀਕ ਆ।
ਡੀਕ ਲਓ ਮੈਨੂੰ। ਕਾਸ਼ ਵਾਲੀ ਗੱਲ ਸੁਣ ਲਾ, ਆਉਂਦਾ ਹੋਇਆ ਮੈਂ ਮਗਰ ਬਹਿ ਕੇ ਆਇਆ ਨਾ, ਜਾਂਦਾ ਹੋਇਆ ਮੈਂ ਤੇਰੇ ਨਾਲ ਖੱਬੀ ਸੀਟ ਤੇ ਮੂਹਰੇ ਬਹਿ ਕੇ ਜਾਊਂ।
ਉਹ ਕੋਈ ਨਹੀਂ, ਤੂੰ ਬਹਿ ਜੀਂ, ਕੋਈ ਨਹੀਂ।
ਕਰਤਾ ਉਹੀ ਕੰਮ।
ਕੀ ਹੋ ਗਿਆ?
ਤੈਨੂੰ ਮੈਂ ਆਖਿਆ ਸੀ ਮੂਹਰੇ ਮੈਂ ਬਹਿਣਾ, ਉਹ ਬਹਿ ਗਿਆ ਪ੍ਰਾਹੁਣਾ ਬਣ ਕੇ।
ਉਹ ਫੇਰ ਕੀ ਹੋ ਗਿਆ ਜੇ ਉਹ ਬਹਿ ਗਿਆ ਤਾਂ ਯਾਰ ਤੂੰ ਮਗਰ ਬਹਿ ਜਾ।
ਮੂਹਰੇ ਤਾਂ ਰਾਜੇ ਧੀਰਾ ਹੀ ਬੈਠੂਗਾ।
ਉਹ ਜਿੰਦਰ ਬਾਈ, ਮਿੰਨਤ ਵਾਲੀ ਗੱਲ ਆ ਯਾਰ, ਤੂੰ ਮਗਰ ਬਹਿ ਜਾ, ਮੂਹਰੇ ਇਹਨੂੰ ਬਹਿ ਜਾਣ ਦੇ। ਜਾ ਬਹਿ ਜਾ ਯਾਰ ਉਧਰ ਦੀ।
ਐਂ ਦੀ ਬੈਠੂੰ, ਐਂ ਬੈਠੂੰ, ਐਂ ਦੀ ਬੈਠੂੰ, ਪਿੱਛੇ ਹੋ ਜਾ। ਉਹ ਡੈਕ ਛੱਡ ਦੇ, ਮਿਊਜ਼ਿਕ ਚਲਾ, ਮਿਊਜ਼ਿਕ।
ਨੂੰ ਪੈ ਜੇ ਬਾਜ਼ ਚੰਨਾ ਵੇ ਦੱਸ ਫੇਰ ਕੀ।
ਗਾਣਾ ਬਦਲ, ਹੋਰ ਲਾ।
ਉਹ ਹੋਰ ਲਾ ਦੇਣਾ ਯਾਰ, ਲਹੂ ਤੂੰ ਪੀ ਲਿਆ।
ਫੁੱਲ ਕਰ ਦੇ ਆਵਾਜ਼ ਵੀਰੇ, ਫੁੱਲ ਆ।
ਕੀ ਗੱਲ ਆ?
ਸਾਈਡ ਤੇ ਲਾ ਗੱਡੀ, ਮੈਂ ਚਲਾਉਂ।
ਉਹ ਭਰਾਵਾ, ਸ਼ਹਿਰ ਲੰਘ ਜਾਂਦੇ, ਗਾਂਹ ਚਲਾ ਲਈਂ, ਵਿੱਚ ਮਾਰੇ ਕਿਸੇ ਦੇ।
ਪੱਕੀ ਗੱਲ ਹੈ?
ਹਾਂ।
ਪਰ ਸੋਹਣੀਏ। ਉਹ ਰੋਕ ਯਾਰ, ਸ਼ਹਿਰ ਵੀ ਲੰਘਿਆ ਹੁੰਦਾ, ਮੈਂ ਚਲਾਉਂ।
ਉਹ ਗਾਂਹ ਚਲਾ ਲਈਂ, ਕੋਈ ਨਹੀਂ।
ਤੇਰਾ ਗਾਂਹ ਕਦੋਂ ਆਊ ਯਾਰ?
ਓਏ ਆਜੂਗਾ ਯਾਰ।
ਉਹ ਰੋਕ, ਮੇਰਾ ਬਲੈਡਰ ਪੱਟ ਨਾਲ ਹੋ ਗਿਆ, ਪਿਸ਼ਾਬ ਕਰਨਾ ਮੈਂ।
ਉਹ ਰੋਕਦਾ, ਖੜ ਜਾ।
ਇੱਥੇ ਰੋਕ ਲੈ।
ਓਏ ਓਏ।
ਹੈਲੋ। ਹਾਂ।
ਹਾਂ।
ਉਧਰ ਜਾ।
ਕੀ ਆ?
ਗੱਡੀ ਮੈਂ ਚਲਾਉਂਗਾ।
ਉਹ ਭਰਾਵਾ, ਪੈਰ ਤੇਰੇ ਲੱਗਦੇ ਨਹੀਂ, ਮਾਰਨਾ ਸਾਨੂੰ।
ਨਾ, ਕੁਛ ਹੋ ਜੇ, ਰਾਂਝੇ ਦਾ ਰੋਲ ਤਾਂ ਧੀਰਾ ਹੀ ਕਰੂ।
ਉਹ ਧੀਰੇ ਤੇਰਾ ਪੀ ਕੇ ਯਾਰ ਹਰ ਵਾਰੀ ਇਹੀ ਸਿਆਪਾ ਹੁੰਦਾ। ਬਹਿ ਜਾ ਯਾਰ, ਐਵੇਂ ਚਪੇੜੇ ਖਾਏਗਾ।
ਆਹੀ ਗੱਲ ਆ, ਜੱਟ ਤਾਂ ਤੁਰ ਕੇ ਜਾਊ ਪਿੰਡ ਓਏ।
ਉਹ ਜਿੰਦਰਾ, ਬਾਹਰ ਆਈਂ ਤੇ ਰਾਂਝੇ ਦਾ ਰੋਲ ਕੱਢ ਕੇ। ਕਿਉਂ ਚਲਾਉਣੀ ਆ ਗੱਡੀ?
ਬਾਈ, ਮੈਨੂੰ ਘਰੇ ਤਾਰਿਓ, ਇੰਨਾ ਹੀ ਬਹੁਤ ਆ।